ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਵੱਲੋਂ ਨਾਮਜ਼ਦਗੀ ਪਰਚਾ ਭਰਿਆ ਜਾਣਾ, ਜਿਸ ਨੂੰ ਲੈ ਕੇ ਵੱਡਾ ਰੋਡ ਸ਼ੋਅ ਅੱਜ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ। ਤਾਂ ਤਮਾਮ ਮੰਤਰੀ ਜਿੱਥੇ ਪਹੁੰਚ ਰਹੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਸੰਯੋਜਕ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਮੇਤ ਤਮਾਮ ਲੀਡਰਸ਼ਿਪ ਲੁਧਿਆਣਾ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ। ਸਾਡੇ ਨਾਲ ਮੌਜੂਦ ਨੇ ਵਰਿੰਦਰ ਗੋਇਲ ਜੀ। ਗੋਇਲ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ ਰੂਪਰੇਖਾ ਜਿਹੜੀ ਹੈ, ਨਾਮਜ਼ਦਗੀ ਪਰਚਾ ਭਰਨਾ, ਵੱਡਾ ਰੋਡ ਸ਼ੋਅ ਆਰਗੇਨਾਈਜ਼ ਕਰ ਰਹੇ ਹੋ?
ਦੇਖੋ, ਰੂਪਰੇਖਾ ਤਾਂ ਸਾਹਮਣੇ ਨਜ਼ਰ ਆ ਰਹੀ ਹੈ ਕਿ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਹੈ। ਲੋਕ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤਹਿਤ, ਜਿਨ੍ਹਾਂ ਨੇ ਰਿਕਾਰਡ ਕੰਮ ਕੀਤੇ ਨੇ, ਤਾਂ ਲੋਕ ਤਿਆਰ ਬੈਠੇ ਨੇ ਕਿ ਹੋਰ ਹੁਲਾਰਾ ਦੇਈਏ। ਤੇ ਸੰਜੀਵ ਅਰੋੜਾ ਜੀ ਜਿਹੜੇ ਸਾਡੇ ਕੈਂਡੀਡੇਟ ਨੇ ਬਤੌਰ ਮੈਂਬਰ ਪਾਰਲੀਮੈਂਟ, ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ। ਉਹਨਾਂ ਨੇ ਲੁਧਿਆਣੇ ਦੇ ਵਿੱਚ ਉਹ ਇਤਿਹਾਸਕ ਕੰਮ ਕੀਤੇ ਨੇ ਜਿਹੜੇ ਅੱਜ ਤੱਕ ਕੋਈ ਮੈਂਬਰ ਪਾਰਲੀਮੈਂਟ ਨਹੀਂ ਕਰ ਸਕਿਆ। ਸੋ ਰੂਪਰੇਖਾ ਬਹੁਤ ਵਧੀਆ ਹੈ, ਲੋਕ ਤਿਆਰ ਨੇ, ਵੋਟਰ ਤਿਆਰ ਨੇ ਤੇ ਵੱਡੇ ਮਾਰਜਨ ਦੇ ਨਾਲ ਹੈ ਜਿਹੜਾ ਅਸੀਂ ਇਹ ਚੋਣਾਂ ਜਿੱਤਾਂਗੇ।
ਵਿਰੋਧੀ ਇਹ ਵੀ ਤੰਜ ਕੱਸਦੇ ਨੇ, ਕਹਿੰਦੇ ਨੇ ਕਿ 3.25 ਸਾਲ ਦੀ ਕਾਰਗੁਜ਼ਾਰੀ ਦੇ ਖਿਲਾਫ ਜਿਹੜੇ ਨੇ ਲੋਕ ਵੋਟ ਪਾਉਣਗੇ। ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਤੁਸੀਂ ਕੀਤੇ ਕੰਮਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਜਾ ਰਹੇ ਹੋ, ਵਿਰੋਧੀ ਤੰਜ ਕੱਸ ਰਹੇ ਨੇ।
ਵਿਰੋਧੀਆਂ ਦਾ ਕੰਮ ਹੈ ਤੰਜ ਕੱਸਣਾ, ਪਰ ਤੰਜ ਕਿਸੇ ਲੌਜਿਕ ਦੇ ਨਾਲ ਹੋਣੇ ਚਾਹੀਦੇ ਨੇ। 3.25 ਸਾਲ ਦੇ ਵਿੱਚ ਜਿੰਨੀਆਂ ਵੀ ਇਲੈਕਸ਼ਨ ਹੋਈਆਂ, ਅਸੀਂ ਸਾਰੀਆਂ ਜਿੱਤੀਆਂ। ਅਸੀਂ 92 ਐਮਐਲਏ ਤੇ ਜਦੋਂ 2022 ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ ਸੀ, ਅੱਜ ਅਸੀਂ 95 ਆ ਤੇ ਲੋਕ ਵਿਰੋਧ ਕਿਉਂ ਨੇ? ਕੋਈ ਇਲੈਕਸ਼ਨ ਲਾ ਲਓ, ਅਸੀਂ ਜਲੰਧਰ ਦਾ ਬਾਈ ਇਲੈਕਸ਼ਨ ਜਿੱਤਿਆ, ਉਸ ਤੋਂ ਬਾਅਦ 4 ਬਾਈ ਇਲੈਕਸ਼ਨ ਅਸੈਂਬਲੀ ਦੇ ਹੋਏ, ਉਹ 'ਚੋਂ 3 ਜਿੱਤੇ, ਨਗਰ ਪੰਚਾਇਤਾਂ ਜਿੱਤੀਆਂ, ਨਗਰ ਕੌਂਸਲਾਂ ਜਿੱਤੀਆਂ, ਕਾਰਪੋਰੇਸ਼ਨਾਂ ਜਿੱਤੀਆਂ। ਇਹ ਇਸ ਕਰਕੇ ਜਿੱਤੀਆਂ ਨੇ ਕਿ ਅਸੀਂ ਕੰਮ ਕੀਤੇ ਨੇ, ਲੋਕ ਕੰਮਾਂ ਤੇ ਮੋਹਰ ਲਾ ਰਹੇ ਨੇ। ਸੋ ਲੋਕ ਕੰਮ ਨੂੰ ਪਸੰਦ ਕਰਦੇ ਨੇ, ਫੋਕੀ ਬਿਆਨਬਾਜ਼ੀ ਨੂੰ ਕੋਈ ਪਸੰਦ ਨਹੀਂ ਕਰਦੇ। ਸਾਰਾ ਦੇਖ ਲਿਆ ਇਹਨਾਂ ਸਾਰੀਆਂ ਪਾਰਟੀਆਂ ਦਾ ਹਾਲ ਦੇਖ ਲਿਆ, ਲੰਬਾ ਸਮਾਂ ਇਹਨਾਂ ਨੇ ਰਾਜ ਕੀਤਾ ਪਰ ਕੱਖ ਨਹੀਂ ਪੰਜਾਬ ਦਾ ਕੀਤਾ। ਪਰ ਸਾਡੇ 3 ਸਾਲ ਦੇ, 3.25 ਸਾਲ ਦੇ ਜਿਹੜੇ ਕੰਮ ਨੇ ਉਹ ਮੂੰਹੋਂ ਬੋਲਦੇ ਨੇ ਤੇ ਹਰ ਵਰਗ ਦੇ ਲਈ ਕੰਮ ਕੀਤੇ ਨੇ, ਸਾਨੇ ਜੋ ਕਿਹਾ ਸੀ ਉਹ ਕੀਤਾ, ਸਾਰੇ ਅਸੀਂ ਵਾਅਦੇ ਪੂਰੇ ਕੀਤੇ ਨੇ।
ਵਿਰੋਧੀ ਇਹ ਵੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੇ ਵੀ ਕੋਈ ਵੀ ਜਿਮਨੀ ਚੋਣ ਹੁੰਦੀ ਹੈ ਜਾਂ ਕੋਈ ਵੀ ਇਲੈਕਸ਼ਨ ਹੁੰਦੀ ਆ, ਉਸ ਤੋਂ ਪਹਿਲਾਂ ਇੱਕ ਇਵੈਂਟ ਕ੍ਰੀਏਟ ਕਰਦੀ ਹੈ ਤੇ ਆਪਣੇ ਹੀ ਐਮਐਲਏ ਦੇ ਉੱਤੇ ਵੱਡੀ ਕਾਰਵਾਈ ਕਰਦੀ ਆ, ਤੇ ਹੁਣ ਵੀ ਰਮਨ ਅਰੋੜਾ ਦੇ ਉੱਤੇ ਕਾਰਵਾਈ ਜਿਹੜੇ ਇਸ ਸੰਦਰਭ ਦੇ ਵਿੱਚ ਹੀ ਕੀਤੀ ਗਈ ਹੈ ਤਾਂ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਜਿੱਤੀ ਜਾ ਸਕੇ।
ਇਹ ਸਭ ਵਾਧੂ ਦੀਆਂ ਗੱਲਾਂ ਨੇ, ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ। ਅਸੀਂ ਆਪਣੇ ਕੀਤੇ ਕੰਮਾਂ ਦੇ ਆਧਾਰ ਤੇ ਵੋਟ ਮੰਗਾਂ ਤੇ ਲੋਕ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਵੋਟ ਦੇਣਗੇ। ਸਾਡਾ ਸਿਰਫ ਕੰਮ ਨਾਲ ਮਤਲਬ, ਵਿਕਾਸ ਨਾਲ ਮਤਲਬ ਹੈ ਸਾਡਾ।
ਕਹਿੰਦੇ ਇਲੈਕਸ਼ਨ ਜਿਹੜਾ ਵਾ ਸੰਜੀਵ ਅਰੋੜਾ ਦਾ ਨਹੀਂ ਹੈ, ਕੇਜਰੀਵਾਲ ਵਰਸਿਸ ਪੰਜਾਬ ਦਾ ਵਾ।
ਦੇਖੋ, ਮਾਨਨੀय ਅਰਵਿੰਦ ਕੇਜਰੀਵਾਲ ਜੀ ਸਾਡੇ ਰਾਸ਼ਟਰੀ ਸੰਯੋਜਕ ਨੇ, ਸਾਡਾ ਮਾਰਗਦਰਸ਼ਕ ਨੇ, ਤੇ ਜੇ ਇਸ ਤਰ੍ਹਾਂ ਕਹਿ ਰਹੇ ਨੇ ਵਰਸਿਜ ਪੰਜਾਬ ਨਹੀਂ, ਜੇ ਤਾਂ ਇਹ ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਜੀ ਅਗਵਾਈ ਕਰ ਰਹੇ ਨੇ ਤਾਂ ਬਹੁਤ ਚੰਗੀ ਗੱਲ ਹੈ, ਪਰ ਜੇ ਕੋਈ ਪੰਜਾਬ ਦੀ ਗੱਲ ਹੋਰ ਇਸ ਤਰ੍ਹਾਂ ਦੀਆਂ ਗੱਲਾਂ, ਇਹ ਸਭ ਕੋਈ ਮਤਲਬ ਨਹੀਂ। ਮੈਂ ਇਹ ਸਮਝਦਾ ਕਿ ਚੰਗੀ ਗੱਲ ਹੈ, ਕਿਤੋਂ ਮਿਲੇ ਉਹਨੂੰ ਫੋਲੋ ਕਰਨਾ ਚਾਹੀਦਾ।
ਕਾਂਗਰਸ ਇਕਜੁੱਟਤਾ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਸੀਗੇ। ਕੱਲ ਸਾਰੀ ਜਿਹੜੀ ਤਸਵੀਰ ਨਜ਼ਰ ਆਈ, ਉਹਦੇ ਵਿੱਚ ਕਾਂਗਰਸ ਇਕਜੁੱਟ ਨਜ਼ਰ ਆਈ, ਕਿਸ ਤਰ੍ਹਾਂ ਦੇ?
ਇਕਜੁੱਟ ਹੋਵੇ ਭਾਵੇਂ ਖਿੰਡੀ ਹੋਵੇ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਨਾ ਇਹ ਇਕਜੁੱਟ ਨੇ, ਸਾਰੇ ਚੀਫ ਮਿਨਿਸਟਰ ਦੇ ਕੈਂਡੀਡੇਟ ਨੇ, ਪਰ ਇਹ ਉਹਨਾਂ ਦੀ ਪਾਰਟੀ ਦਾ ਮਾਮਲਾ ਹੈ।
ਛੱਡ ਦੋ।
ਉਹ ਇਕਜੁੱਟ ਹੋਣ, ਅਲੱਗ-ਅਲੱਗ ਹੋਣ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਵਾ।
ਜਿਵੇਂ ਮੈਂ ਦੱਸਿਆ, ਅਸੀਂ ਤੇ ਕੰਮ ਦੇ ਆਧਾਰ ਤੇ ਵੋਟ ਮੰਗਦੇ ਹਾਂ, ਵਿਕਾਸ ਕਰਕੇ ਵੋਟ ਮੰਗਦੇ ਹਾਂ।
ਲੁਧਿਆਣਾ ਪੱਛਮੀ ਜਿਮਨੀ ਚੋਣ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ।
ਸੰਜੀਵ ਅਰੋੜਾ ਜੀ ਨੇ 3.25 ਸਾਲ ਜਿਹੜੀ ਪਹਿਲਾਂ ਇਹਨਾਂ ਨੇ ਪਾਰਲੀਮੈਂਟ ਲੋਕਾਂ ਦੇ ਲਈ ਕੀਤੀ, ਲੋਕ ਉਸ ਨੂੰ
ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਆਮ ਆਦਮੀ ਪਾਰਟੀ ਵੱਲੋਂ ਸੰਜੀਵ ਅਰੋੜਾ ਦੇ ਨਾਮਜ਼ਦਗੀ ਪਰਚਾ ਭਰਨ ਵਾਸਤੇ ਵੱਡੇ ਰੋਡ ਸ਼ੋਅ ਦਾ ਆਯੋਜਨ ਕੀਤਾ ਜਾ ਰਿਹਾ।
ਮੰਨਦੇ ਨੇ, ਲੋਕ ਉਸ ਨੂੰ ਜਾਣਦੇ ਨੇ, ਸਾਨੂੰ ਤਾਂ ਲੋਕ ਉਹਦੇ ਕਰਕੇ ਵੋਟ।
ਤਾਂ ਤਮਾਮ ਮੰਤਰੀ, ਕੈਬਨਿਟ ਦੇ ਮੰਤਰੀ ਇੱਥੇ ਲੁਧਿਆਣਾ ਪਹੁੰਚ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸੰਯੋਜਕ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਪਹੁੰਚ ਰਹੇ ਨੇ।
ਐਨ ਫੁੱਲ ਤਿਆਰੀ ਹੈ, ਫੁੱਲ ਤਿਆਰੀ, ਲੋਕ ਤਿਆਰ ਨੇ, ਸਾਡੀ ਤਿਆਰੀ ਘੱਟ ਹੈ, ਲੋਕ ਤਿਆਰ। ਜੀ ਬਿਲਕੁਲ, ਇਹ ਸੀਗੇ ਕੈਬਨਿਟ ਮੰਤਰੀ ਬਰਿੰਦਰ ਗੋਇਲ, ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਕੀਤੇ ਜਾ ਰਹੇ ਰੋਡ ਸ਼ੋਅ ਅਤੇ ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਨੂੰ ਲੈ ਕੇ ਆਪਣੇ ਹੀ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਵਿਰੋਧੀਆਂ ਦੇ ਵੱਲੋਂ ਚੁੱਕੇ ਜਾ ਰਹੇ ਸਵਾਲਾਂ
ਸਾਡੇ ਨਾਲ ਮੌਜੂਦ ਨੇ ਕੈਬਨਿਟ ਮੰਤਰੀ ਈਟੀਓ ਸਾਹਿਬ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵੱਡਾ ਰੋਡ ਸ਼ੋਅ ਕਰਕੇ ਜਿਹੜਾ ਵਾ ਨਾਮਜ਼ਦਗੀ ਪਰਚਾ ਭਰਨ ਜਾਣਾ, ਕੀ ਰੂਪਰੇਖਾ ਰਹੇਗੀ?
ਦੇਖੋ, ਸਾਡੇ ਜਿਹੜੇ ਉਮੀਦਵਾਰ ਨੇ ਸ਼੍ਰੀ ਸੰਜੀਵ ਅਰੋੜਾ ਸਾਹਿਬ, ਉਹ ਅੱਜ ਨਾਮਾਂਕਨ ਪੱਤਰ ਦਾਖਲ ਕਰ ਰਹੇ ਨੇ।
ਦੇ ਠੋਕਵਾਂ ਜਵਾਬ ਵੀ ਉਹਨਾਂ ਵੱਲੋਂ ਦਿੱਤੇ ਜਾ ਰਹੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਲ, Punjab Tak, ਲੁਧਿਆਣਾ।
ਉਹਦੇ ਵਿੱਚ ਸਾਡੀ ਸਮੁੱਚੀ ਲੀਡਰਸ਼ਿਪ ਜਿਹੜੀ ਆ, ਸਾਡੇ ਮਾਨਯੋਗ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਹੋਰ ਸਾਡੇ ਵਰਕਰ ਸਾਹਿਬਾਨ, ਸਾਡੇ ਜੋ ਲੋਕਲ ਸਾਡੇ ਅਹੁਦੇਦਾਰ ਨੇ, ਉਹ ਸਾਰੇ ਉਹਨਾਂ ਦੇ ਨਾਲ ਨਾਮਾਂਕਨ।